ਪਾਸੇ ਪੰਜਾਬ ਪੁਲਿਸ ਇਹ ਦਾਅਵਾ ਕਰਦੀ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਹੋਇਆ, ਤੇ ਪੁਲਿਸ ਇਹ ਕਹਿੰਦੀ ਆ ਵੀ ਯੁੱਧ ਨਸ਼ਿਆਂ ਵਿਰੁੱਧ ਦੇ ਰਾਹੀਂ ਅਸੀਂ ਨਸ਼ਿਆਂ ਦੇ ਉੱਪਰ ਬੜੀ ਵੱਡੀ ਠੱਲ ਪਾਤੀ ਆ, ਰੋਕ ਲਾਤੀ ਆ। ਪਰ ਦੂਜੇ ਪਾਸੇ ਜਿਹੜੀਆਂ ਖਬਰਾਂ ਆਉਂਦੀਆਂ ਨੇ, ਉਹ ਪੁਲਿਸ ਦੇ ਦਾਅਵਿਆਂ ਦੀ ਪੋਲ ਖੋਲ੍ਹਦੀਆਂ ਨੇ। ਖਬਰਾਂ ਇਹ ਆਉਂਦੀਆਂ ਨੇ ਕਿ ਚਿੱਟੇ ਦੀ ਓਵਰਡੋਜ਼ ਦੇ ਨਾਲ ਹੋਈ ਮੌਤ। ਹੁਣ ਓਵਰਡੋਜ਼ ਮਤਲਬ ਜਿੰਨਾ ਚਾਹੀਦਾ ਉਦੋਂ ਵੱਧ ਨਸ਼ਾ ਜਦੋਂ ਕੋਈ ਲੈ ਲਵੇ, ਉਹ ਓਵਰਡੋਜ਼ ਹੈ। ਅੱਛਾ, ਇਹ ਓਵਰਡੋਜ਼ ਚਿੱਟਾ ਲਾਉਣ ਵਾਲਿਆਂ ਕੋਲ ਕਿੱਥੋਂ ਪਹੁੰਚ ਰਹੀ ਹੈ, ਕਿਵੇਂ ਪਹੁੰਚ ਰਹੀ ਹੈ? ਜੇ ਚਿੱਟੇ ਤੇ ਰੋਕ ਲੱਗ ਚੁੱਕੀ ਹੈ, ਠੱਲ ਪੈ ਚੁੱਕੀ ਹੈ, ਫਿਰ ਓਵਰਡੋਜ਼ ਪਿੰਡਾਂ ਤੱਕ ਕਿਵੇਂ ਜਾ ਰਹੀ ਹੈ? ਇਹ ਵੱਡਾ ਸਵਾਲ ਹੈ ਪਿਆਰਿਓ। ਹੁਣ ਤੁਸੀਂ ਦੱਸੋ ਕਿ ਚਿੱਟਾ ਰੁਕ ਗਿਆ? ਤੁਹਾਡੇ ਮੁਹੱਲੇ, ਗਲੀ, ਪਿੰਡ 'ਚ ਬਿਲਕੁਲ ਬੰਦ ਹੈ? ਉਹ ਭਾਈ, ਬਠਿੰਡਾ ਦੇ ਪਿੰਡ ਮੌੜ ਕਲਾਂ ਦੇ ਲੋਕਾਂ ਨੇ ਕੰਧਾਂ ਤੇ ਲਿਖਤਾ ਵੀ ਸਾਡੇ ਪਿੰਡ ਚਿੱਟਾ ਇੱਧਰ ਵੀ ਵਿਕਦਾ ਹੈ, ਇੱਧਰ ਵੀ ਵਿਕਦਾ ਹੈ। ਪੰਜਾਬ ਸਰਕਾਰ ਤੋਂ ਚੁੱਪ ਕਰ ਗਈ, ਛਾਈਆਂ ਮਾਈਆਂ ਹੋ ਗਈ। ਫਿਰ ਹਾਈ ਕੋਰਟ ਨੇ, ਉੱਚ ਅਦਾਲਤ ਨੇ ਸੂਓ ਮੋਟੋ ਨੋਟਿਸ ਲਿਆ। ਸੂਓ ਮੋਟੋ ਨੋਟਿਸ ਮਤਲਬ ਜਦੋਂ ਆਪਣੇ ਆਪ ਅਦਾਲਤ ਕੋਈ ਨੋਟਿਸ ਲੈਂਦੀ ਆ ਬਿਨਾਂ ਕਿਸੇ ਦੀ ਸ਼ਿਕਾਇਤ ਕੀਤਿਆਂ, ਉਹ ਸੂਓ ਮੋਟੋ ਨੋਟਿਸ ਹੁੰਦਾ। ਤਾਂ ਸੂਓ ਮੋਟੋ ਨੋਟਿਸ 'ਚ ਹਾਈ ਕੋਰਟ ਨੇ ਖਿੱਚ ਲਿਆ ਪੰਜਾਬ ਸਰਕਾਰ ਵੀ ਆਹ ਦੱਸੋ, ਤੁਹਾਡੇ ਰਾਜ 'ਚ, ਪੰਜਾਬ 'ਚ, ਪਿੰਡਾਂ 'ਚ ਸ਼ਰੇਆਮ ਲਿਖਿਆ ਜਾ ਰਿਹਾ ਤੇ ਤੁਸੀਂ ਕੀ ਕਰ ਰਹੇ ਹੋ?